ਬੇਟੀ ਦਾ ਫੋਨ ਆਇਆ ਵਾਡੇ ਬ੍ਰਦਰ ਨੂੰ ਕਿ ਘਰ ਦੇ ਅੰਦਰ ਕੋਈ ਦਾਖਲ ਹੋ ਗਿਆ ਆ ਤੇ ਉਹਨੇ ਤੋਰਪੰਚ ਚਾਲੂ ਕਰਤੀ ਮਤਲਬ ਕੋਈ ਮਤਲਬ ਵਾਰਦਾਤ ਕਰਨ ਆਇਆ ਕੁੜੀ ਨੇ ਆਪਣੇ ਆਪ ਨੂੰ ਕਮਰੇ 'ਚ ਬੰਦ ਕਰ ਲਿਆ ਏ ਤੁਰੰਤ ਅਸੀਂ 2 ਮਿੰਟ ਬਾਅਦ ਇੱਥੇ ਪਹੁੰਚੇ ਹੁਣ ਜਰ ਨੂੰ ਨਿਕਲ ਗਿਆ ਬੇਟੀ ਆਂਦੀ ਉਹਨੇ ਦਰਵਾਜ਼ਾ ਖੋਲ ਕੇ ਪੁੱਛਿਆ ਆ ਕਿ ਤੇਰੇ ਪਾਪਾ ਦਾ ਨਾਮ ਪਵਨ ਕੁਮਾਰ ਆ ਇਥੇ ਉਹ ਨੇ ਕਿਹਾ ਮੈਂ ਦੁਕਾਨ ਉਹ ਦੁਕਾਨ ਤੇ ਨੇ ਉਹਨਾਂ ਨੂੰ ਉੱਥੇ ਮਿਲ ਲੋ ਅਹ ਨਹੀਂ ਤੁਸੀਂ ਫੋਨ ਕਰੋ ਮੈਂ ਇੱਥੇ ਮਿਲਣਾ ਉਹਨਾਂ ਨੂੰ ਤੇ ਪਹਿਲੋਂ ਅੰਦੀ ਕਿ ਮੈਂ ਤੇਰੇ ਪਾਪਾ ਨੇ ਭੇਜਿਆ ਹੀ ਮਕਾਨ ਕਿਰਾਏ ਤੇ ਲੈਣਾ ਉਹਨੇ ਕਿਹਾ ਕਿ ਮੈਂ ਆਪਣੇ ਪਾਪਾ ਨਾਲ ਗੱਲ ਕਰਦੀ ਆ ਫਿਰ ਤੁਹਾਨੂੰ ਦੱਸਦੀ ਆ ਪਰ ਉਹਨੇ ਲੱਤ ਮਾਰ ਕੇ ਅੰਦਰ ਆ ਗਿਆ ਤੇ ਬੇਟੀ ਜਿਹੜੀ ਆ ਵੜ ਗਈ ਅੰਦਰ ਤੇ ਲੱਤਾਂ ਮਾਰਦਾ ਰਿਹਾ ਪਰ ਚਲੋ ਬਚਾਅ ਹੋ ਗਿਆ ਉਹ ਆ ਦਮਾਂ ਦੀ ਰੋਲਾ ਪਾਈ ਜਾਂਦੇ ਕਿ ਅਸੀਂ ਬੜਾ ਬੋਲਦਾ ਆ ਕਰਤਾ ਸਾਡੇ ਪਿੰਨ ਜਿਹੜਾ ਨਸ਼ਾ ਵਾ ਚਲੋ ਉਹ ਤੇ ਹੈਗਾ ਹੀ ਹੈਗਾ ਪਤਾ ਜਿਹੜੀ ਗੁੰਡਾਗਰਦੀ ਹੋ ਰਹੀ ਆ ਕਿਦੀ ਕਿਦੇ ਗੋਲੀ ਚਲਦੀ ਜਾ ਕਿ ਕਿਸੇ ਦੇ ਘਰ ਪਾਰੀ ਆ ਕਿੱਥੇ ਮਲਾਜਮ ਤਲਾਉ ਆਨ ਤੋਂ ਪਹਿਲਾਂ ਪਿਛਲੇ ਇੱਕ ਘਰ ਤੋਂ ਉਹਨੇ ਪੁੱਛਿਆ ਪਵਨ ਸੁਨਿਆਰੇ ਦਾ ਘਰ ਕਿਹੜਾ ਉਹਨੇ ਕਿਹਾ ਅਗਲਾ ਉਹਨੇ ਬੈਠਨੇ ਕਿਹਾ ਮੈਨੂੰ ਨਹੀਂ ਤੂੰ ਹੁਣ ਦੁਕਾਨ ਤੇ ਚਲ ਜਾਓ ਕਹਿੰਦਾ ਫੋਨ ਕਰ ਲੈ ਮੈਨੂੰ ਉਹਨਾਂ ਨੇ ਘਰ ਬੁਲਾਇਆ ਬੇਟੀ ਅੰਦਰ ਆਈ ਆ ਫੋਨ ਲੈਣ ਵਾਸਤੇ ਤੇ ਉਹ ਗੇਟ ਬੰਦ ਕਰਕੇ ਮਜ਼ਰ ਹੀ ਆ ਗਿਆ ਲੇਕਿਨ ਇਹਨੇ ਦੇਖ ਲਿਆ ਕਿ ਉਹਨੇ ਗੇਟ ਬੰਦ ਕਰਦਾ ਪਿਆ ਉਹਨੂੰ ਪੁੱਛਿਆ ਕਿ ਤੂੰ ਇਹ ਕੀ ਕਰਦਾ ਪਿਆ ਕਹਿੰਦਾ ਤੈਨੂੰ ਅੰਦਰ ਆ ਕੇ ਦੱਸਦਾ ਅਮਨੀਸ਼ਾਨ ਹਾਲ 1:30 ਵਜੇ ਦੇ ਟਾਈਮ ਨਾਲ ਬੇਟੀ ਦਾ ਫੋਨ ਆਇਆ ਵੱਡੇ ਬ੍ਰਦਰ ਨੂੰ ਕਿ ਘਰ ਦੇ ਅੰਦਰ ਕੋਈ ਦਾਖਲ ਹੋ ਗਿਆ ਆ ਤੇ ਉਹਨੇ ਤੋਰਪਨ ਚાલુ ਕਰਤੀ ਮਤਲਬ ਕੋਈ ਮਤਲਬ ਵਾਰਦਾਦ ਕਰਨ ਆਇਆ ਕੁੜੀ ਨੇ ਆਪਣੇ ਆਪ ਨੂੰ ਕਮਰੇ ਚ ਬੰਦ ਕਰ ਲਿਆ ਇਹ ਤੁਰੰਤ ਅਸੀਂ 2 ਮਿੰਟ ਬਾਅਦ ਇੱਥੇ ਪਹੁੰਚੇ ਹੁਣ ਜਰ ਨੂੰ ਉਹ ਨਿਕਲ ਗਿਆ ਅਸੀਂ ਸੀਸੀਟੀਵੀ ਵੇਖਿਆ ਬੇਟੀ ਨੂੰ ਪੁੱਛਿਆ ਬੇਟੀ ਆਂਦੀ ਉਹਨੇ ਦਰਵਾਜ਼ਾ ਖੋਲ ਕੇ ਪੁੱਛਿਆ ਆ ਤੇਰੇ ਪਾਪਾ ਜਨਾ ਪਵਨ ਕੁਮਾਰ ਆ ਕਿੱਥੇ ਉਹਨੇ ਕਿਹਾ ਮੈਂ ਦੁਕਾਨ ਉਹ ਦੁਕਾਨ ਤੇ ਨੇ ਉਹਨਾਂ ਨੂੰ ਉੱਥੇ ਮਿਲ ਲਓ ਅਹ ਨਹੀਂ ਤੁਸੀਂ ਫੋਨ ਕਰੋ ਮੈਂ ਇੱਥੇ ਮਿਲਣਾ ਉਹਨਾਂ ਨੂੰ ਉਹ ਬੇਟੀ ਫੋਨ ਕਰ ਲਈ ਕਮਰੇ 'ਚ ਜਦੋਂ ਆਉਣ ਲੱਗੀ ਉਹਨੇ ਅੰਦਰ ਵੜ ਕੇ ਤੇ ਬਾਹਰ ਗੇਟ ਨੂੰ ਪੁੰਡਾ ਮਾਰ ਲਿਆ ਬੇਟੀ ਨੇ ਕਿਹਾ ਵੀ ਤੂੰ ਇਹ ਕੀ ਕਰਨ ਲੱਗਾ ਆਂ ਦਾ ਬਦੱਸਦਾ ਉਹਨੇ ਆਪਣੇ ਲਿਫਾਫੇ ਨੂੰ ਜਦੋਂ ਹੱਥ ਪਾ ਕੇ ਕੁਝ ਕੱਢਣ ਦੀ ਵੀਡੀਓ ਦੇ ਮੁਤਾਬਕ ਕੱਢਣ ਦੀ ਕੋਸ਼ਿਸ਼ ਕੀਤੀ ਬੇਟੀ ਜਾਂਦੀ ਉਹ ਰਵਾਲਵਰ ਸੀ ਤੇ ਮਾਨੂੰ ਵੇਖ ਕੇ ਜਦੋਂ ਬੂਹਾ ਬੰਦ ਕਰ ਲਿਆ ਤੇ ਉਹ ਬਾਹਰੋਂ ਲੱਤਾਂ ਮਾਰ ਕੇ ਕਦੀ ਕੋਸ਼ਿਸ਼ ਕਰਕੇ ਦਰਵਾਜ਼ਾ ਤੋੜਨ ਦੀ ਕੋਸ਼ਿਸ਼ ਕੀਤੀ ਤੇ ਪਰ ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਬੇਟੀ ਦਾ ਬਚਾਅ ਹੋ ਗਿਆ ਅਈ ਪੁਲਿਸ ਨੂੰ ਇਨਫੋਰਮ ਕੀਤਾ 112 ਦੇ ਕੋਲ ਕੀਤੀ ਆ ਚੌਂਕੀ ਜਾ ਕੇ ਮਿਲੇ ਐਸ ਐਚਓ ਸਾਹਿਬ ਨਾਲ ਵੀ ਗੱਲ ਕੀਤੀ ਆ ਵੀ ਜਿੱਦਾਂ ਮਰਜ਼ੀ ਬੰਦਾ ਟਰੇਸ ਕਰੋ ਪੁਲਿਸ ਨੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਮਤਲਬ ਇਹੀ ਕਹਿੰਦੇ ਨੇ ਅਜੇ ਤੱਕ ਘਰ ਵੀ ਨਹੀਂ ਆ ਕੇ ਉਹਨਾਂ ਨੇ ਵੇਖਿਆ ਦੇਖੋ ਜੀ ਇਹੀ ਤਾਂ ਨੇ ਪੁਲਿਸ ਹੀ ਦੱਸ ਸਕਦੀ ਆ ਐਸ ਐਚਓ ਸਾਹਿਬ ਨਾਲ ਵੀ ਸੰਪਰਕ ਕੀਤਾ ਗਿਆ ਉਹ ਆਂਦੇ ਮੈਂ ਕਾਰਵਾਈ ਕਰਾ ਰਿਆਂ ਆ ਬੰਦੇ ਨੂੰ ਟ੍ਰੇਸ ਕਰਵਾਉਨੇ ਆ। ਆ ਜਿੱਤੀ। ਹਾਂਜੀ ਹਾਂਜੀ ਬਿਲਕੁਲ ਦਰਖਾਸਤ ਦਿੱਤੀ ਆ। ਤਾਂ ਕਹਦਾ 112 ਦੇ ਵੀ ਦਰਖਾਸਤ ਦਿੱਤੀ ਆ। ਜੇ ਨਹੀਂ ਹੁੰਦੀ ਕਾਰਵਾਈ ਤੇ ਕੀ ਅਗਲਾ ਕਦਮ ਕਰਾਂਗੇ? ਕੋਈ ਜੇ ਨਹੀਂ ਕੋਈ ਕਾਰਵਾਈ ਕਰਾ ਸਾਨੂੰ ਤੇ ਜੋ ਮਹੱਲੇ ਨਿਵਾਸੀ ਪਿੰਡ ਨਿਵਾਸੀ ਮੈਂ ਖੁਦ ਮੈਂਬਰ ਪੰਚਾਇਤ ਆ ਮੈਂਬਰ ਪੰਚਾਇਤ ਸਰਪੰਚ ਲੈ ਗਏ। ਅਸੀਂ ਕੋਈ ਐਸਐਸਬੀ ਸਾਹਿਬ ਨੂੰ ਮਿਲਾਂਗੇ, ਐਸਪੀ ਸਾਹਿਬ ਨੂੰ ਮਿਲਾਂਗੇ। ਫਿਰ ਵੀ ਨਹੀਂ ਕੋਈ ਹੁੰਦੀ ਫਿਰ ਵੇਖੋ ਪਿੰਦ 사ਦਾ ਲੜ ਕੇ ਕੀ ਕਹੋਗੇ ਅੱਗੇ ਵੀ ਬਹੁਤ ਪਿੰਦ ਚ ਵਾਰ ਦਤਾ ਹੋਈਆਂ ਇਦਾਂ ਕੀ ਵਾਕਿਆ ਹੋਇਆ ਹੈ ਫਿਰ ਦਾ ਵੱਡਾ ਜਿਹੜਾ ਲੇਟ ਨੂੰ ਆ ਰਿਹਾ ਸੀ ਕੱਲ ਸਾਨੂੰ ਸਾਡੇ ਗੋਰਖਾ ਮੈਂਬਰ ਆ ਮੈਨੂੰ ਫੋਨ ਕੀਤਾ ਕਿ ਤਾਂ ਮੇਰੇ ਘਰ ਆ ਤੇ ਘਰ ਆ ਕੰਮ ਹੋਇਆ ਮੇਰਾ ਲੱਗੇ ਮੇਰੇ ਗਵੰਡੀ ਆਏ ਦੋ ਬੰਦੇ ਆਏ ਆ ਕਿੰਨੇ ਇੱਕ ਮਗਰ ਖਲੋਤਾ ਵਾ ਚੌਂਗੜੀ ਵਿੱਚ ਤੇ ਇੱਕ ਜਿਹੜਾ ਅੰਦਰ ਵਾ ਬੇਟੀ ਇਹਨਾਂ ਦੀ ਕੱਲੀ ਸੀ ਬੇਟੀ ਦਾ ਨਿਕਲੀ ਤੇ ਉਹ ਵਿਚਾਰੀ ਨੂੰ ਪਹਿਲਾਂ ਉਹਨੇ ਕਿਹਾ ਕਿ ਤੁਹਾਡੇ ਪਾਪਾ ਨੇ ਭੇਜਿਆ ਤੇ ਉਹਨੇ ਵਿਚਾਰੀ ਨੇ 부ਹਾ ਪੁਤਾਨੀ ਖੁੱਲਾ ਦੇਗਾ ਯੱਗੇ ਆਣ ਕੇ ਤੇ ਜਿਹੜਾ ਜੋ ਬੇਟੀ ਜਿਹੇ ਕਹਿਨ ਦੇ ਕੇ ਉਹਨੇ ਵਿਆਪਨ ਕੱਢਿਆ ਤੇ ਪਹਿਲੋ ਆਂਦੀ ਕਿ ਮੈਂ ਤੇਰੇ ਪਾਪਾ ਨੇ ਭੇਜਿਆ ਇਸ ਮਕਾਨ ਕਿਰਾਏ ਤੇ ਲੈਣਾ ਉਹਨੇ ਕਿਹਾ ਕਿ ਮੈਂ ਆਪਣੇ ਪਾਪਾ ਨਾਲ ਗੱਲ ਕਰਦੀ ਆ ਫੇਰ ਤੁਹਾਨੂੰ ਦੱਸਦੀ ਆ ਪਰ ਉਹਨੇ ਲੱਤ ਮਾਰ ਕੇ ਅੰਦਰ ਆ ਗਿਆ ਤੇ ਬੇਟੀ ਜਿਹੜੀ ਆ ਵੜ ਗਈ ਅੰਦਰ ਤੇ ਲੱਤਾਂ ਮਾਰਦਾ ਰਿਹਾ ਪਰ ਚਲੋ ਬਚਾਅ ਹੋ ਗਿਆ ਮੈਂ ਤੇ ਪੰਜਾਬ ਸਰਕਾਰ ਨੂੰ ਇਹ ਕਹਿੰਦਾ ਕਿ ਭਵੰਦਮਾਨ ਜੀ ਰੋਲਾ ਪਾਈ ਜਾਂਦੇ ਕਿ ਅਸੀਂ بڑا ਪੁਲਿਸ ਆਹ ਕਰਤਾ ਸਾਡੇ ਪਿੰਨ ਜਿਹੜਾ ਨਸ਼ਾ ਵਾ ਚਲੋ ਉਹ ਤੇ ਹੈਗਾ ਹੀ ਹੈਗਾ ਪਰ ਅਜੇ ਜਿਹੜੀ ਗੁੰਡਾਗਰਦੀ ਹੋ ਰਹੀ ਆ ਕਿ ਜਿਹੜੇ ਕਿਤੇ ਗੋਲੀ ਚੱਲਦੀ ਆ ਕਿ ਜਿਹੇ ਕਿਸੇ ਦੇ ਘਰ ਪਾਰੀ ਆ ਕਿੱਥੇ ਬੁਲਾਜੇ ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਸਾਹਿਬ ਜਿਹੜੇ ਕੱਲ੍ਹ ਦੇ ਅਸੀਂ ਫੋਨ ਵੀ ਕੀਤੇ ਆ ਚੌਂਕੀ ਜਾਂਦੇ ਕੋਲ ਚਲੋ ਸਰ ਉਹ ਕੋਈ ਬੰਦੇ ਬੁੰਦੇ ਕੋ ਤਾਂ ਆਉਂਦੇ ਨਹੀਂ ਟਾਈਮ ਮੇਰੇ ਕੋਲ ਲੱਗਦਾ ਹੈਗਾ ਪਰ ਅੱਗੇ ਜੇ ਕੱਲ ਨੂੰ ਕੋਈ ਜਾਨੀ ਮਾਰੀ ਦਾ ਨਿਸ਼ਾਨ ਹੋ ਗਿਆ ਤੇ ਕੌਣ ਜ਼ਿੰਮੇਵਾਰ ਵਾ ਵੀ ਤਾਂ ਬੰਦੇ ਕੱਲ੍ਹ ਪੁਹਤਾਨਗੇ ਅੱਜ ਤੇ ਨਹੀਂ ਅੱਜ ਆਉਣਾ ਚਾਹੀਦਾ ਮੈਂ ਉਹੀ ਤੁਹਾਨੂੰ ਬੇਨਤੀ ਕਰਨਿਆ ਵਾ ਕਿ ਵੇਖੋ ਜੀ ਪੰਜਾਬ ਸਰਕਾਰ ਦੇ ਰੋਜ਼ ਕਹਿੰਦੀ ਆ ਕਿ ਅਸੀਂ ਇੱਕ ਮਿੰਟ 'ਚ ਕੰਮ ਕਰ ਜਿਤਾਉ ਕਾ ਕੇ ਗਏ ਕਿ ਤੁਹਾਨੂੰ ਬਾਅਦ ਫਿਰ ਵੇਖਾਂਗੇ ਜੇ ਕਾਹਨ ਨੁਕਸਾਨ ਹੋ ਗਿਆ ਤਾਂ ਜ਼ਮੇਵਾਰ ਕੌਣ ਆ ਹਾਂਜੀ ਸੀ ਨਾ ਇਹ ਤਾਂ ਪਵਨ ਕੁਮਾਰ ਜੀ ਕੀ ਮਾਮਲਾ ਆ ਤੁਹਾਡੇ ਘਰ ਦੇ ਵਿੱਚ ਕੋਈ ਕੰਨ ਇੱਕ ਕੋਈ ਅਣ ਪਛਾਤਾ ਬੰਦਾ ਆਇਆ ਵਾ ਜੀ ਉਹਨੇ ਦਰਵਾਜ਼ਾ ਖੜਕਾਇਆ ਤੇ ਬੇਟੀ ਨੇ ਗੇਟ ਖੋਲਿਆ ਬੇਟੀ ਨੇ ਗੇਟ ਖੋਲਿਆ ਉਹਨੇ ਪੁੱਛਿਆ ਪਾਪਾ ਕਿੱਥੇ ਆ ਤੇ ਲਾ ਉਹ ਆਉਣ ਤੋਂ ਪਹਿਲਾਂ ਪਿਛਲੇ ਇੱਕ ਘਰ ਤੋਂ ਉਹਨੇ ਪੁੱਛਿਆ ਪਵਨ ਸੁਨਿਆਰੇ ਦਾ ਘਰ ਕਿਹੜਾ ਉਹਨਾਂ ਕਹਿਆ ਖਲਾਵਾ ਉਹ ਬੇਟੀ ਨੇ ਜਦੋਂ ਗੇਟ ਖੋਲ੍ਹਿਆ ਉਹਨੇ ਕਿਹਾ ਤੇਰੇ ਪਾਪਾ ਨੇ ਮੈਨੂੰ ਬੁਲਾਇਆ ਵਾ ਕਿੱਥੇ ਨੇ ਉਹ ਗੰਦੀ ਦੁਕਾਨ ਤੇ ਉੱਥੇ ਮਿਲੋ ਤੂੰ ਪਹਿਲਾਂ ਜਾਣਦਾ ਈ ਤਾਨੂੰ ਮੈਨੂੰ ਨਹੀਂ ਜੀ ਪਤਾ ਤੇ ਉਹਨਾਂ ਨਾਮ ਲਿਆ ਉਹਨੇ ਪਿਛਲੇ ਸਾਡੇ ਤੋਂ ਪਿਛਲੇ ਘਰ ਚ ਕਿਸੇ ਕੋਲ ਉਹਨੇ ਬੇਟੀ ਨੇ ਕਿਹਾ ਮੈਨੂੰ ਨਹੀਂ ਤੂੰ ਹੁਣ ਦੁਕਾਨ ਤੇ ਚੱਲ ਜਾ ਉਹ ਕਹਿੰਦਾ ਫੋਨ ਕਰ ਲੈ ਮੈਨੂੰ ਉਹਨਾਂ ਨੇ ਘਰ ਬੁਲਾਇਆ ਬੇਟੀ ਅੰਦਰ ਆਈ ਆ ਫੋਨ ਲੈਣ ਵਾਸਤੇ ਤੇ ਉਹ ਗੇਟ ਬੰਦ ਕਰਕੇ ਮਜ਼ਰ ਹੀ ਆ ਗਿਆ لیکن ਇਹਨੇ دیکھ لیا ਕਿ ਉਹਨੇ 게ਟ ਬੰਦ ਕਰਦਾ ਪਿਆ ਉਹਨੂੰ ਪੁੱਛਿਆ ਕਿ ਤੂੰ ਇਹ ਕੀ ਕਰਦਾ ਵਾ ਕਹਿੰਦਾ ਤੈਨੂੰ ਅੰਦਰ ਆ ਕੇ ਦੱਸਦਾ ਬਸ ਉਹਦਾ ਇਸ ਤਰ੍ਹਾਂ ਦਾ ਵਿਹਾਰ ਵੇਖ ਕੇ ਬੇਟੀ ਨੇ ਨਾ ਕਮਰੇ ਦੇ ਅੰਦਰ ਆਣ ਕੇ ਤੇ ਕਮਰਾ ਬੰਦ ਕਰ ਲਿਆ ਉਹਨੇ ਦਰਵਾਜਾ ਤੋੜਨ ਦੀ ਕਾਫੀ ਕੋਸ਼ਿਸ਼ ਕੀਤੀ ਲੇਕਿਨ ਦਰਵਾਜਾ ਨਹੀਂ ਟੁੱਟਾ ਤੇ ਥੋੜੀ देर ਬਾਅਦ ਉਹ ਭੱਜ ਗਿਆ ਵਾਪਸ ਉਸ ਤੋਂ ਬਾਅਦ ਕੀ ਹੋਇਆ ਉਸ ਤੋਂ ਬਾਅਦ ਬੇਟੀ ਦਾ ਆਨੂੰ ਅੰਦਰ ਕਮਰੇ ਦੇ ਵਿੱਚੋਂ ਫੋਨ ਕੀਤਾ ਅਸੀਂ ਆਏ ਆ ਲੇਕਿਨ ਸਾਡੇ ਹੁੰਦਿਆਂ ਉਹ ਭੱਜ ਗਿਆ ਸੀ ਇਕੋ ਸਰ ਬੇਟੀ ਨੇ ਹੋਰ ਕੁਝ ਦੱਸਿਆ ਕਿ ਕੋਈ ਗਾਲ ਕੱਢੀ ਜਾਂ ਪਲਾਈਆ ਬਾਜੀ ਉਹ ਜਾਣ ਲੱਗਿਆ ਇੰਨਾ ਕਹਿ ਗਿਆ ਵੀ ਚਲੋ ਕੋਈ ਨਹੀਂ ਫੇਰ ਦੁਕਾਨ ਤੇ ਮਿਲਾਂਗੇ ਉਹਦੇ ਕੋਲ ਇੱਕ ਥੈਲਾ ਸੀਗਾ ਉਹਦੇ ਵਿੱਚ ਦੋ ਤਿੰਨ ਚੀਜ਼ਾਂ ਆ ਗਈਆਂ ਸੀ ਲੇਕਿਨ ਬੇਟੀ ਕਹਿੰਦੀ ਉਹਨੇ ਅੰਦਰੋਂ ਇਸ ਤਰ੍ਹਾਂ ਜਿਸ ਤਰ੍ਹਾਂ ਰਿਵਾਲਵਰ ਕੱਢਿਆ ਸੀਗਾ ਲੇਕਿਨ ਰਿਵਾਲਵਰ ਕੱਢਿਆ ਸੀਗਾ ਇੱਕੋ ਦੇ ਵਿੱਚ ਕੋਈ ਥੋੜੀ ਸੀਗੀ ਕੁਝ ਇਸ ਤਰ੍ਹਾਂ ਦਾ ਸਮਾਨ ਹੈਗਾ ਸੀ ਇਹ ਜਿਹੜੀ ਪੁਲਿਸ ਨੂੰ ਕਾਰਵਾਈ ਵਾਸਤੇ ਪੁਲਿਸ ਨੂੰ ਸਾਦਾ ਅਸੀਂ ਕੱਲ ਸਵੇਰੇ 10:30 ਵਜੇ ਦਾ ਟਾਈਮ ਇੱਕ ਕੰਮ ਹੋ ਜਾਦਾ ਉਹਦੇ ਬਾਅਦ ਦੇ ਕਾਫੀ ਫੋਨ ਕੀਤੇ ਚੌਂਕੀ ਵੀ ਗਏ ਆ ਲੇਕਿਨ ਕੋਈ ਨਹੀਂ ਆਇਆ ਫਿਰ ਸ਼ਾਮੀ 4 ਵਜੇ ਅਸੀਂ 112 ਤੇ ਕਾਲ ਕੀਤੀ ਉਹਦੇ ਬਾਅਦ ਇੱਕ ਬੰਦਾ ਆਇਆ ਮੌਕਾ ਦੇਖਣ ਵਾਸਤੇ ਕੀ ਸਮਝਦੇ ਹੋ ਕਿਉਂ ਨਹੀਂ ਆਇਆ ਕੀ ਕਾਰਨ ਹੋਵੇ ਇਸ ਬਾਰੇ ਤੇ ਉਹ ਹੀ ਦੱਸਣਗੇ ਜੀ ਕਿਉਂ ਨਹੀਂ ਆਏ ਨਹੀਂ ਆਏ ਕਿੰਨਾ ਹੀ ਨਮੋਸ਼ੀ ਦਾ ਲੈਟ ਦੇਖੋ ਜੀ ਆ ਅਸੀਂ ਤੇ ਆਪ ਸੋਚਦੇ ਵੇ ਵੀ ਇਹਦੇ ਵਿੱਚ ਸਾਡੀ ਕੀ ਸਿਕਿਉਰਿਟੀ ਪੁਲ ਸਾਡੇ ਵਾਸਤੇ ਕੀ ਕਰਦੀ ਪ੍ਰਸ਼ਾਸਨ ਕੀ ਕਰਦਾ ਪਿਆ ਕੀ ਆਦੀ ਰੱਖਿਆ ਕਰੇਗਾ